ਕਿਸਾਨਾਂ ਦੇ ਮਹਿਬੂਬ ਲੀਡਰ ਸਰਦਾਰ ਜਗਜੀਤ ਸਿੰਘ ਡੱਲੇਵਾਲਾ ਪਿਛਲੇ ਅਠਾਰਾਂ ਦਿਨਾਂ ਤੋਂ ਮਰਨ ਵਰਤ ਵਿੱਚ ਬੈਠੇ ਆ। ਖਨੌਰੀ ਬਾਰਡਰ ਤੋਂ ਅੱਜ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੀ ਕਾਲ ਤੇ ਅਸੀਂ ਜਿਸ ਤਰ੍ਹਾਂ ਪੂਰੇ ਭਾਰਤ ਵਿੱਚ ਉਹਨਾਂ ਦਾ ਸੀ ਕਿ ਅੱਜ ਕੇਂਦਰ ਸਰਕਾਰ ਦੇ ਤੇ ਸੂਬੇ ਦੇ ਮੁੱਖ ਮੰਤਰੀਆਂ ਦੇ ਪੁਤਲੇ ਸਾੜੇ ਜਾਣੇ ਆ, ਅੱਜ ਅਸੀਂ ਪਿੰਡ ਮੁਮਾਰਾ ਦੇ ਵਿੱਚ ਭਾਰਤ ਸਰਕਾਰ ਦਾ ਤੇ ਪੰਜਾਬ ਸਰਕਾਰ ਦਾ ਪੁਤਲਾ ਫੂਕਿਆ। ਕਿਸਾਨੀ ਮੰਗਾਂ ਨੂੰ ਸਮਰਥਨ ਕਰਨ ਵਾਸਤੇ ਸਰਦਾਰ ਜਗਜੀਤ ਸਿੰਘ ਡੱਲੇਵਾਲਾ ਦਾ ਜਿਹੜਾ ਮਰਨ ਵਰਤ ਕਿਸਾਨੀ ਦੀਆਂ ਮੰਗਾਂ ਵਾਸਤੇ, ਜਿਸ ਤਰ੍ਹਾਂ ਸਵਾਮੀਨਾਥਨ ਰਿਪੋਰਟ ਲਾਗੂ ਕਰਾਉਣੀ, ਕਿਸਾਨੀ ਕਰਜ਼ੇ ਨੂੰ ਲੈ ਕੇ ਤਮਾਮ ਤੇਰਾਂ ਮੰਗਾਂ ਵਾਸਤੇ ਜਿਹੜੇ ਉਹ ਬੈਠੇ ਆ ਧਰਨੇ ਤੇ, ਉਹਦਾ ਸਮਰਥਨ ਕਰਦੇ ਹਾਂ। ਅਸੀਂ ਅੱਜ ਇਕਜੁੱਟਤਾ ਦਾ ਪ੍ਰਗਟਾਵਾ ਕਰਦੇ ਹਾਂ। ਅਸੀਂ ਕੇਂਦਰ ਤੇ ਭਾਰਤ ਸਰਕਾਰ ਤੇ ਪੰਜਾਬ ਸਰਕਾਰ ਦੇ ਪੁਤਲੇ ਫੂਕੇ ਆ। ਮੈਂ ਆਪਣੀ ਬਾਈਟ ਰਾਹੀਂ ਪੂਰੇ ਨਗਰ ਵੱਲੋਂ, ਪੂਰੇ ਪੰਜਾਬ ਦੀ ਕਿਸਾਨੀ ਵੱਲੋਂ ਦੇਸ਼ ਦੇ ਕਿਸਾਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਵੱਧ ਤੋਂ ਵੱਧ ਗਿਣਤੀ ਵਿੱਚ ਖਨੌਰੀ ਮੋਰਚੇ ਤੇ ਪਹੁੰਚ ਕੇ, ਸ਼ੰਭੂ ਮੋਰਚੇ ਤੇ ਪਹੁੰਚ ਕੇ ਕਿਸਾਨੀ ਮੰਗਾਂ ਦਾ ਸਮਰਥਨ ਕਰੋ। ਸਰਦਾਰ ਜਗਜੀਤ ਸਿੰਘ ਡੱਲੇਵਾਲਾ ਨੂੰ ਦੇ ਸੰਘਰਸ਼ ਜਿਹੜਾ ਸ਼ੁਰੂ ਕੀਤਾ, ਉਹਨੂੰ ਤਕੜਾ ਕਰੋ। ਮੈਂ ਉਹਨਾਂ ਕਿਸਾਨ ਲੀਡਰਾਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਜਿਹੜੇ ਆਪਣੇ ਕਾਫੀ ਉਮਰ ਹੰਢਾ ਚੁੱਕੇ ਆ ਤੇ ਕਿਸਾਨੀ ਤੋਂ ਬੜਾ ਕੁਝ ਬਣਾ ਲਿਆ, ਉਹ ਵੀ ਜਿਹੜਾ ਕੇਂਦਰ ਸਰਕਾਰ ਦੇ ਹੱਥ ਠੋਕੇ ਨਾ ਬਣਨ, ਸਗੋਂ ਕਿਸਾਨੀ ਮੰਗਾਂ ਦਾ ਸਮਰਥਨ ਕਰਕੇ ਆਪਣੀ ਜਿਹੜੀ ਏਜ ਜਿਹੜੀ ਹੁਣ ਬਹੁਤ ਅਕਾਲ ਪੁਰਖ ਦੀ ਮਿਹਰ ਨਾਲ ਉਹਨਾਂ ਦਾ ਬਹੁਤ ਵੱਡੀ ਉਮਰ ਹੋ ਗਈ ਹੈ, ਕਿਸਾਨੀ ਮੋਰਚੇ ਨੂੰ ਸਮਰਥਨ ਕਰਕੇ ਉਹਦਾ ਸਮਰਥਨ ਕਰਨ ਤੇ ਮੰਗਾਂ ਲਾਗੂ ਕਰਾਉਣ ਵਿੱਚ ਜਿਹੜਾ ਕਿਸਾਨੀ ਦੇ ਤਾਕਤ ਬਣ ਸਕਣ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।